ਬਦਨਸੀਬੀ ਇਹ ਹੈ ਕਿ ਇਸ ਦੇਸ਼ ਦੇ ਵਿੱਚ ਨਾ ਲਕੀਰਾਂ ਖਿੱਚ ਖੁੱਚ ਕੇ ਸਭ ਨੂੰ ਧਰਮਾਂ ਕਾਂਡਾਂ ਦੇ ਵਿੱਚ, ਜਾਤਾਂ ਪਾਤਾਂ 'ਚ ਵੰਡਤਾ, ਜਿਹੜਾ ਆਪਾਂ ਇਕੱਠੇ ਹੋਏ ਸੀ। ਪਿਆਰ ਇੱਕ ਐਸੀ ਚੀਜ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਇਸੇ ਕਰਕੇ ਹਿੰਦੁਸਤਾਨੀ ਅੱਜ ਸਾਰੇ ਦੁਨੀਆ ਦੇ ਵਿੱਚ ਨੇ, ਪਿਆਰ ਫੈਲਾ ਰਹੇ ਨੇ। ਇਹ ਨਹੀਂ ਕਿ ਇਕੱਲੇ ਸਿੱਖ ਹੀ ਨੇ ਜਾਂ ਹਿੰਦੂ ਨੇ ਜਾਂ ਮੁਸਲਮਾਨ ਨੇ, ਈਸਾਈ ਨੇ, ਸਾਰੇ ਬੰਦੇ ਆਪਣਾ ਆਪਣੀ ਡਿਊਟੀ ਕਰ ਰਹੇ ਕਿ ਆਈ ਰਿਪਰੈਜ਼ੈਂਟ ਇੰਡੀਆ। ਮੈਂ ਹਮੇਸ਼ਾ ਬਾਹਰ ਜਾਂਦਾ, ਕਿਤੇ ਜਾਂਦਾ, ਆਈ ਰਿਪਰੈਜ਼ੈਂਟ, ਮੈਂ ਤਾਂ ਜੀ ਇੰਡੀਅਨ ਆ ਜੀ, ਇੰਡੀਆ। ਇਹ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਦੋ ਕਲਚਰ ਨੂੰ ਜੋੜਿਆ, ਜਿਹੜੇ ਸਮਝ ਲਓ ਵੀ ਦੋ ਭਰਾ ਨੂੰ ਅੱਡ ਕਰਤਾ। ਇਸ ਦੇਸ਼ ਦੀ ਬਦਨਸੀਬੀ ਇਹ ਹੈ ਕਿ ਇਸ ਦੇਸ਼ ਦੇ ਵਿੱਚ ਨਾ ਲਕੀਰਾਂ ਖਿੱਚ ਖੁੱਚ ਕੇ ਸਭ ਨੂੰ ਧਰਮਾਂ ਕਾਂਡਾਂ ਦੇ ਵਿੱਚ, ਜਾਤਾਂ ਪਾਤਾਂ 'ਚ ਵੰਡਤਾ, ਜਿਹੜਾ ਆਪਾਂ ਇਕੱਠੇ ਹੋਏ ਸੀ। ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ, ਉਹ ਫਿਲਮਾਂ ਰਿਲੇਟ ਕਰਦੀਆਂ ਨੇ ਕਿ ਅਸੀਂ ਅੱਜ ਵੀ ਇੱਕ ਆ। ਹੁਣ ਤੁਸੀਂ ਦੇਖੋ ਵੀ ਇਸ ਫਿਲਮ ਦੇ ਵਿੱਚ ਦੋਨੋਂ ਦੇਖੋ, ਉਹਨਾਂ ਦੀ ਫੋਟੋਆਂ ਹੀ ਲੱਗਦੇ ਨੇ, ਇੱਕੋ ਹੀ ਜਾਤ ਹੈ, ਇੱਕੋ ਹੀ ਪਾਤ ਹੈ, ਇੱਕੋ ਹੀ ਗੱਲ ਹੈ, ਇੱਕੋ ਬਾਤ ਹੈ। ਪਿਆਰ ਇੱਕ ਐਸੀ ਚੀਜ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਜਦ ਤੁਸੀਂ ਕਰਦੇ ਹੋ ਨਾ ਦੁਨੀਆ ਨਾਲ, ਫਿਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਕਿਹਦਾ ਧਰਮ ਹੈ, ਕਿਹੜੀ ਜਾਤ ਦਾ ਹੈ, ਉੱਚਾ ਹੈ, ਨੀਵਾਂ, ਕੌਣ ਹੈ, ਨਹੀਂ, ਉਹ ਸਾਰੇ ਤੁਹਾਨੂੰ ਰੱਬ ਦੇ ਪਿਆਰੇ ਲੱਗਦੇ ਆ।
ਬਾਬੇ ਨਾਨਕ ਨੇ ਜਦੋਂ ਵਰਦਾਨ ਦਿੱਤਾ ਸੀ, ਕਹਿੰਦੇ ਉਜੜਦੇ ਰਹੋ, ਜਿਹੜੇ ਚੰਗੇ ਬੰਦਿਆਂ ਨੂੰ ਕਿਹਾ ਸੀ ਉੱਜੜੋ। ਚਲੋ ਕੋਈ ਅੱਜ ਹਰਿਆਣਾ ਵੀ ਬਣਿਆ ਤਾਂ ਉਹ ਵੀ ਚੰਗੇ ਲੋਕ ਹੈਗੇ ਨੇ, ਆਪਣੇ ਹੀ ਲੋਕ ਨੇ ਸਾਰੇ।
ਦੇਖੋ, ਚੰਗੇ ਮਾੜੇ ਹਰ ਧਰਮ 'ਚ ਨੇ, ਹਰ ਜਗ੍ਹਾ 'ਚ ਨੇ। ਸ਼ਾਇਦ ਤੁਹਾਨੂੰ ਗੁਰੂ ਨਾਨਕ ਦੇਵ ਦੀ ਗੱਲ ਆਪਾਂ ਇੱਕ ਵਾਰੀ ਪਹਿਲਾਂ ਕਦੇ ਕੀਤੀ ਸੀ ਵੀ ਉਹ ਗੱਲ ਉੱਜੜਨ ਵਾਲੀ ਨਹੀਂ। ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮਾੜੇ ਬੰਦੇ ਆ ਨਾ, ਉਹ ਇੱਕ ਜਗ੍ਹਾ ਟਿਕੇ ਰਹਿਣ ਤਾਂ ਚੰਗੇ ਆ, ਜੇ ਜਾਣਗੇ ਤਾਂ ਲੋਕਾਂ ਨੂੰ ਵੀ ਮਾੜਾ ਕਰਨਗੇ। ਆਪਣੇ ਦੇਸ਼ 'ਚ ਹੋ ਹੀ ਰਿਹਾ ਨਾ। ਤੇ ਜਿਹੜੇ ਜਿਹੜੇ ਚੰਗੇ ਆਦਮੀ ਨੇ, ਪਿਆਰ ਵਾਲੇ ਨੇ, ਉਹ ਜਿੱਥੇ ਵੀ ਜਾਣਗੇ। ਇਸੇ ਕਰਕੇ ਹਿੰਦੁਸਤਾਨੀ ਅੱਜ ਸਾਰੇ ਦੁਨੀਆ ਦੇ ਵਿੱਚ ਨੇ, ਪਿਆਰ ਫੈਲਾ ਰਹੇ ਨੇ। ਇਹ ਨਹੀਂ ਕਿ ਇਕੱਲੇ ਸਿੱਖ ਹੀ ਨੇ ਜਾਂ ਹਿੰਦੂ ਨੇ ਜਾਂ ਮੁਸਲਮਾਨ ਨੇ, ਈਸਾਈ ਨੇ, ਸਾਰੇ ਬੰਦੇ ਆਪਣਾ ਆਪਣੀ ਡਿਊਟੀ ਕਰ ਰਹੇ ਕਿ ਆਈ ਰਿਪਰੈਜ਼ੈਂਟ ਇੰਡੀਆ। ਮੈਂ ਹਮੇਸ਼ਾ ਬਾਹਰ ਜਾਂਦਾ, ਕਿਤੇ ਜਾਂਦਾ, ਆਈ ਰਿਪਰੈਜ਼ੈਂਟ, ਮੈਂ ਤਾਂ ਜੀ ਇੰਡੀਅਨ ਆ ਜੀ, ਇੰਡੀਆ ਰਿਪਰੈਜ਼ੈਂਟ ਕਰ ਰਿਹਾ। ਸੋ I think ਇਹ ਬਹੁਤ ਇੰਪੋਰਟੈਂਟ ਹੈ, ਥਰੂ ਫਿਲਮਸ ਇਹ ਚੀਜ਼ ਛੇਤੀ ਕਨਵੇ ਹੁੰਦੀ ਹੈ।
ਕਿਸੇ ਚੀਜ਼ ਦੀ ਕੱਟੜਤਾ ਜਿਹੜੀ ਹੁੰਦੀ ਉਹ ਮਾੜੀ ਹੁੰਦੀ। ਜਿਵੇਂ ਅਸੀਂ ਆਪਣੇ ਨੂੰ ਇਨਸਾਨ ਸਮਝੇ ਵੀ ਪਹਿਲਾਂ ਇਨਸਾਨ ਹੈਗੇ, ਅਸੀਂ ਕੱਟੜ ਚੀਜ਼ ਨਹੀਂ ਸਮਝਦੇ ਵੀ ਅਸੀਂ ਕੱਟੜ ਹੈਗੇ ਜੀ, ਇਸ ਚੀਜ਼ ਨੂੰ ਇਸ ਤਰ੍ਹਾਂ ਇਹ ਹੋ ਹੀ ਨਹੀਂ ਸਕਦਾ, ਇਹ ਚੀਜ਼ਾਂ ਤੋਂ ਜੋ।
ਚਲੋ ਆਪਾਂ ਹਿਸਟਰੀ ਤੇ ਆ ਜਾਂਦੇ ਹਾਂ। ਅਲੈਗਜ਼ੈਂਡਰ ਕਹਿੰਦਾ ਮੈਂ ਆਪਣੀ ਰੇਸ ਦੁਨੀਆ ਚਲਾਉਣੀ ਹੈ, ਮੇਰੀ ਰੇਸ ਸਭ ਤੋਂ ਵੱਡੀ ਹੈ। ਉਸ ਰੇਸ ਦੇ ਵਿੱਚ ਕਰਦੇ ਕਰਦੇ ਉਹਨੇ ਦੁਨੀਆ ਫਤਿਹ ਕੀਤੀ, ਤਾਂ ਉਹਨੂੰ ਬਾਅਦ 'ਚ ਪਤਾ ਲੱਗਿਆ ਮੈਂ ਕਿੰਨਾ ਕਤਲੇਆਮ ਕਰਕੇ ਤੇ ਕਿੱਥੇ ਬੈਠਾ, ਤੇ ਹੱਥ ਕਹਿੰਦਾ ਮੇਰੇ ਬਾਹਰ ਕੱਢ ਦਿਓ। ਪਛਤਾਇਆ ਤੇ ਅਲੈਗਜ਼ੈਂਡਰ ਦੀ ਕਬਰਾਂ ਨੂੰ ਕੋਈ ਨਹੀਂ ਪੂਜਦਾ। ਇਸੇ ਤਰ੍ਹਾਂ ਜਿਸ ਜਿਸ ਬੰਦੇ ਨੇ, ਹਿਟਲਰ ਨੇ ਇਹ ਕੰਮ ਕੀਤਾ, ਉਹ ਝੂਠ ਬੋਲ ਕੇ ਸੱਤਾ ਤੇ ਆ, ਸਭ ਕੁਝ ਕੀਤਾ ਉਹਨੇ, ਦੁਨੀਆ 'ਚ ਲੜਾਈ ਲਾਈ, ਅੱਜ ਲੋਕ ਉਹਨੂੰ ਗਾਲਾਂ ਕੱਢਦੇ ਨੇ, ਅੱਜ ਵੀ ਫਿਲਮਾਂ ਬਣਦੀਆਂ ਨੇ। ਜਿਹੜੇ ਟਾਇਰੈਂਟ ਲੋਕ ਨੇ ਨਾ, ਅੰਗਰੇਜ਼ੀ ਜਿਹਨੂੰ ਆਪਾਂ ਕਹਿੰਦੇ ਆ ਸ਼ੈਤਾਨ, ਟਾਇਰੈਂਟ ਕਹਿੰਦੇ ਸ਼ੈਤਾਨ ਨੂੰ। ਸ਼ੈਤਾਨ ਨੇ ਜਦ ਜਦ ਵੀ ਜਨਮ ਲਿਆ, ਉਹਨੇ ਬੰਦੇ ਨੂੰ ਹਮੇਸ਼ਾ ਧਰਮ ਦੇ ਵਿੱਚ ਵੰਡਿਆ।
ਉਹਨੂੰ ਊਚ ਨੀਚ ਵੰਡਿਆ, ਜਾਤ ਪਾਤ 'ਚ ਵੰਡਿਆ। I think ਇਹ ਸਭ ਤੋਂ ਵੱਡਾ ਗੁਨਾਹ ਹੈ ਇਨਸਾਨੀਅਤ ਵਾਸਤੇ ਕਿ ਜਿਸ ਰੱਬ ਨੇ ਤੁਹਾਨੂੰ ਕਿਸ ਪਿਆਰ ਦੇ ਮੁਜੱਸਮੇ ਨਾਲ ਪੈਦਾ ਕੀਤਾ ਹੈ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਜਾਂ ਤਾਂ ਤੂੰ ਜਗ ਮੈਂ ਆਇਆ, ਐ ਸ਼ਰੀਰਾ ਤੁਝ ਮੇ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਉਹਨੇ ਆਪਣੀ ਜੋਤ ਰੱਖੀ ਔਰ ਜਿਸ ਸਰੀਰ ਦੇ ਵਿੱਚ ਉਹਦੀ ਜੋਤ ਬਲਦੀ ਹੈ, ਰੱਬ ਬੈਠਾ ਹੈ, ਤੁਸੀਂ ਉਸ ਸਰੀਰ ਤੋਂ ਲੋਕਾਂ ਨਾਲ ਨਫ਼ਰਤ ਵੀ ਕਰ ਸਕਦੇ ਹੋ? ਮੇਰੇ ਗੱਲ ਕਦੇ ਸਮਝ ਨਹੀਂ ਆਈ। ਸੋ ਇਹ ਜਿਹੜੀ ਫਿਲਮ ਹੈ, ਤੁਸੀਂ ਕੁਐਸਚਨ ਕੀਤਾ ਸੀ, ਇਹ ਫਿਲਮ ਦਰਸਾਉਂਦੀ ਹੈ ਕਿ ਅਸੀਂ ਸਾਰੇ ਇਸ ਦੋਈ ਦੇਸ਼ 'ਚ ਰਹਿਣ ਵਾਲੇ, ਦੁਨੀਆ 'ਚ ਰਹਿਣ ਵਾਲੇ, ਇੱਕ ਪਿਤਾ ਹੈ, ਉਹਦੇ ਆਪਾਂ ਅੰਸ਼ ਹਾਂ।